ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣਾ ਚੈਨਲ ਜੀਤਾ ਫਾਰਮ ਟੀਵੀ ਤੇ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ, ਬਾਈ ਕੋਲ ਗਾਂ ਵਿਕਾਊ ਆ ਜੀ। ਦਸ ਦਿਨ ਹੋ ਗਏ ਸੂਈ ਨੂੰ, ਠੀਕ ਹੈ ਜੀ। ਮਗਰ ਹੈਗੀ ਹੈ ਬੱਸੀ ਆ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਦੁੱਧ ਬਾਈ ਦੇ ਦੱਸਣ ਦੇ ਮੁਤਾਬਕ ਬਾਰਾਂ ਲੀਟਰ ਬਾਈ ਕਹਿੰਦਾ ਕੰਡੇ ਵਾਲਾ ਦੁੱਧ ਆ, ਚਾਹੇ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ ਲੈ ਜਾਓ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਪਿੰਡ ਜਗਜੀਤਪੁਰਾ, ਜ਼ਿਲ੍ਹਾ ਬਰਨਾਲਾ, ਪੱਖੋ ਕੈਂਚੀਆਂ ਦੇ ਕੋਲ ਪਿੰਡ ਆ ਭਰਾ, ਠੀਕ ਹੈ ਜੀ। ਤਪਾ ਵੀ ਨੇੜੇ ਪੈ ਜਾਂਦਾ ਇੱਧਰ, ਠੀਕ ਹੈ ਜੀ। ਜੋਧਪੁਰ, ਚੀਮਾ, ਪੱਖੋ ਕੈਂਚੀਆਂ, ਇਹ ਪਿੰਡਾਂ ਦੇ ਨੇੜੇ ਨੇੜੇ ਬਾਈ ਦਾ ਪਿੰਡ ਆ। ਜਿਸ ਕਿਸੇ ਨੂੰ ਜ਼ਰੂਰਤ ਹੋਈ ਬਾਈ ਜੀ ਤੋਂ ਜ਼ਰੂਰ ਗਾਂ ਲੈ ਕੇ ਜਾਓ ਬਾਈ, ਠੀਕ ਹੈ ਨਾ। ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਆਓ, ਕੱਲ੍ਹ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ। ਚਾਹੇ ਚਾਰ ਟਾਈਮ ਬਾਈ ਕਹਿੰਦਾ ਚੋ ਕੇ ਲੈ ਜਾਓ। ਦੁੱਧ ਦਊਗੀ ਚੌਦਾਂ ਪੰਦਰਾਂ ਲੀਟਰ, ਠੀਕ ਹੈ ਨਾ। ਹੁਣ ਕੰਡੇ ਵਾਲਾ ਦੁੱਧ ਬਾਰਾਂ ਲੀਟਰ ਬਾਈ ਕਹਿੰਦਾ ਤਿਆਰ ਆ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਬਾਕੀ ਭਰਾ ਆਪਣਾ ਫੇਸਬੁੱਕ ਦੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਜੇ ਕਿਸੇ ਨੇ ਇਦਾਂ ਦੀ ਐਡ ਲਵਾਉਣੀ ਆ, WhatsApp ਰਾਹੀਂ ਵੀਡੀਓ ਭੇਜ ਕੇ ਭਰਾ ਐਡ ਲਵਾ ਸਕਦੇ ਹੋ ਤੁਸੀਂ ਘਰ ਬੈਠੇ, ਠੀਕ ਹੈ ਜੀ। ਗਾਂ ਦੇਖ ਸਕਦੇ ਹੋ ਸੋਹਣੀ ਆ, ਠੀਕ ਹੈ ਜੀ। ਮਗਰ ਬੱਸੀ ਆ, ਬੱਸੀ ਵੀ ਵਧੀਆ, ਠੀਕ ਹੈ ਜੀ, ਜਰਸੀ ਆ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਜੀ।